ਤੇ ਪਰਮੇਸ਼ਵਰ ਦੇ ਧੰਨਵਾਦ ਦੇ ਲਈ ਗਵਾਹੀ ਹੈ ਇੱਕ। ਇਹ ਸਭ ਹੀ ਦੱਸਦਾ ਕਿ ਪਰਮੇਸ਼ਵਰ ਦਾ thanks ਕਰਦਾ, ਧੰਨਵਾਦ ਕਰਦਾ ਕਿ ਖੁਦਾ ਨੇ ਮਦਦ ਕੀਤੀ ਹੈ। ਇਹ ਦੱਸਦਾ ਕਿ ਅਹ, ਜਿੱਥੇ ਮੈਂ ਸੁੱਤਾ ਸੀਗਾ ਰਾਤ, ਮਤਲਬ ਉੱਥੇ ਡਿਊਟੀ ਤੇ ਨਾ, ਤੇ ਉੱਥੇ ਕੋਈ ਥੋੜਾ ਹੀ ਫਾਸਲਾ ਸੀਗਾ, ਇੱਕ ਸੱਪ ਸੀਗਾ ਨਾ, ਸੱਪ ਸੀਗਾ ਤੇ ਉਹ ਪਰਮੇਸ਼ਵਰ ਨੇ ਕਿਰਪਾ ਕੀਤੀ ਹੈ ਕਿ ਉਹ ਲਾ- ਲਾਗੇ ਆਇਆ ਨਹੀਂ, ਨਾ ਕੋਈ ਉਹਨੇ ਕੋਈ ਹਮਲਾ ਕੀਤਾ ਤੇ ਆਪਣੇ ਆਪ ਹੀ ਵਾਪਸ ਚਲੇ ਗਿਆ ਨਾ।
ਹਾਂਜੀ।
ਔਰ ਪਰਮੇਸ਼ਵਰ ਨੇ ਸੁਰੱਖਿਆ ਵਿੱਚ ਰੱਖਿਆ ਹੈ। ਸਾਰੇ ਬੋਲੋ ਹਾਲੇਲੂਇਆ। ਤਾਲੀ ਵਜਾ ਕੇ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪਰਮੇਸ਼ਵਰ ਨੂੰ ਮਹਿਮਾ ਮਿਲੇ। ਸੋ ਜਿਹੜਾ ਵੀ ਬੰਦਾ ਪ੍ਰਭੂ ਨਾਲ ਜੁੜਿਆ, ਪ੍ਰਭੂ ਦੀ ਸੇਵਾ ਕਰਦਾ, ਖੁਦਾ ਉਸ ਦੀ ਕੀ ਕਰਦੇ ਹਨ? ਮਦਦ ਕਰਦੇ ਹਨ। ਲਿਖਿਆ ਕੋਈ ਵੀ ਸ਼ੈਤਾਨ ਨੂੰ ਛੂ ਨਹੀਂ ਸਕੇਗਾ। ਤੇ ਸ਼ੈਤਾਨ ਆਇਆ ਹਮਲਾ ਕਰਨ ਵਾਸਤੇ ਤੇ ਉਹਨੂੰ ਅਹ, ਮਤਲਬ ਸ਼ਰਮਿੰਦਾ ਹੋ ਕੇ ਜਾਣਾ ਪਿਆ। ਖੁਦਾ ਨੇ ਇਹਨੂੰ ਬਚਾਇਆ ਹੈ। ਕਿਸ ਕਾਰਨ? ਚਰਚ ਵਿੱਚ ਆਉਣ ਦੇ ਕਾਰਨ। ਬੋਲੋ ਹਾਲੇਲੂਇਆ। ਇੱਕ ਵਾਰ ਅਸੀਂ ਮੋਟਰਸਾਈਕਲ ਤੇ ਵੀ ਜਾ ਰਹੇ ਸੀਗੇ ਘਰ ਨੂੰ, ਉਹਨੂੰ ਛੱਡਣ ਜਾ ਰਹੇ, ਰਸਤੇ ਵਿੱਚ ਹੀ ਮੂਹਰੇ ਸੱਪ, ਜਾਣੀ ਸੱਪ ਦਾ ਪਿੱਛਾ ਬਹੁਤ ਸੀਗਾ ਤੇ ਇਹਨਾਂ ਤੇ ਖਾਸ ਕਰਕੇ ਸੀਗਾ।
ਮੈਨੂੰ ਵੀ ਪਰਸੋਂ ਦਿਖਿਆ, ਪਰਸੋਂ ਮੈਨੂੰ।
ਪੁਰਾਣੇ ਸਮੇਂ ਤੋਂ ਸੱਪ ਜਿਹੜਾ ਪਿੱਛਾ ਕਰ ਰਿਹਾ ਹੈ, ਪਰ ਲਿਖਿਆ ਕਿ ਪ੍ਰਭੂ ਦੇ ਦੁਆਰਾ ਇਹ ਬਚਾਏ ਜਾ ਰਹੇ ਆ। ਪ੍ਰਭੂ ਨੇ ਕਿਰਪਾ ਕੀਤੀ ਹੈ, ਸਭ ਨੂੰ ਖੁਦਾ ਨੇ ਬਚਾਇਆ ਹੈ। ਪਰਮੇਸ਼ਰ ਤੁਹਾਡੇ ਧੰਨਵਾਦ ਕਰਦੇ ਹਾਂ ਤੇ ਜਲਦੀ ਉਹ ਜਿਹੜਾ ਸ਼ੈਤਾਨ ਹਮੇਸ਼ਾ ਲਈ ਖਤਮ ਹੋਵੇਗਾ। ਸਾਰੀ ਮਹਿਮਾ ਪਰਮੇਸ਼ਰ ਨੇ। ਆਈਏ ਜੀ ਦੁਆ ਕਰਾਂਗੇ, ਖੁਦਾ ਮਦਦ ਕਰੇ। ਮਹਾਨ ਪ੍ਰਭੂ, ਅਸੀਂ ਦੁਆ ਕਰਦੇ ਸਭ ਲਈ, ਖਾਸ ਕਰਕੇ ਤੁਸੀਂ ਮਹਾਨ ਹੋ ਪ੍ਰਭੂ। ਤੁਸੀਂ ਕਿਹਾ ਤੁਸੀਂ ਮੇਰੇ ਗਵਾਹ ਹੋ, ਅਸੀਂ ਤੁਹਾਡੇ ਗਵਾਹ ਆ ਪ੍ਰਭੂ। ਇਸ ਨੇ ਜੋ ਤੁਹਾਡੀ ਗਵਾਹੀ ਦਿੱਤੀ ਹੈ, ਉਹ ਸੱਪ ਨੂੰ ਪ੍ਰਭੂ ਜੀ ਅਹ ਕੋਈ ਵੀ ਆਪਣਾ ਕੰਮ ਨਹੀਂ ਕਰਨ ਦਿੱਤਾ ਤੇ ਉਹਨੂੰ ਪ੍ਰਭੂ ਤੁਸੀਂ ਅਹ ਆਪਣੇ ਲੋਕਾਂ ਨੂੰ ਜਾਣਦੇ ਪਹਿਚਾਣਦੇ ਆ ਪ੍ਰਭੂ ਜੀ, ਉਹਨਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਤਿਆਰ ਹੈ। ਤੇ ਤੁਸੀਂ ਪ੍ਰਭੂ ਜੀ ਉਹ ਸ਼ੈਤਾਨ ਨੂੰ ਦੂਰ ਕੀਤਾ ਹੈ ਜੋ ਉਹਦੇ ਵਿੱਚ ਦੀ ਹੋ ਕੇ ਆਇਆ। ਤੇ ਇਸੇ ਤਰ੍ਹਾਂ ਅਸੀਂ ਦੁਆ ਕਰਦੇ ਹਾਂ, ਉਹ ਸ਼ੈਤਾਨ ਜਿਹੜਾ ਕੋਈ ਸਾਰੇ ਕਿਸੇ ਤਰ੍ਹਾਂ ਦੀਆਂ ਰੁਕਾਵਟਾਂ ਉਹਨਾਂ ਹਮੇਸ਼ਾ ਲਈ।